ਹਾਂ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਦਲਵੀਰ ਲੋਹਟਬੱਦੀ YouTube channel ਤੇ। ਲੋ ਜੀ, ਘਰੇ ਸੀਗੇ, ਉੱਠ ਖੜੇ। ਹਰਮਨ, ਮੋਹਿਤ, ਉਧਰ ਫਿਰਤਾ ਚਾਚਾ। ਬਾਹਰ ਹੀ ਪਏ ਸੀਗੇ ਜੀ ਚਾਰੇ ਜਾਣੇ, ਦੋ ਜਾਣੇ ਅੰਦਰ ਪਏ ਆ, ਡੈਡੀ ਤੇ ਚਾਚਾ। ਤੇ ਹਲੇ ਉੱਠੇ ਆ, ਨਹਾਉਣੇ ਧੋਣੇ ਆ, ਕੰਮ ਧੰਦਾ ਕਰਦੇ ਕੋਈ। ਤੁਹਾਨੂੰ ਦਿਖਾਉਣਾ ਨਾਲ ਦੀ ਨਾਲ ਬਲੌਗ ਦੇ ਵਿੱਚ। ਉਹ ਜੀ ਚਾਚਾ ਜੀ ਵੀ ਆ ਗਏ। ਹੁਣ ਚਾਚਾ ਜੀ ਨਹਾਉਣ ਜਾਂਦੇ ਹੋ?
ਨਾ ਨਾ, ਮੂੰਹ ਧੋਣ ਆਇਆ, ਨਹਾਉਣ ਵਾਲੀ ਹਿੰਮਤ ਇੱਥੇ ਨਾ ਹਜੇ ਕਿੱਥੇ।
ਚੱਲ ਧੋ ਮੂੰਹ ਮਾ, ਚਾਹ ਤਾਂ ਪੀ ਓਕੇ ਆ ਨਾ?
ਚਾਹ ਪੀ ਓਕੇ ਆ।
ਹਾਂ। ਹੈਂ? ਚਾਹ ਬਣਾ ਦਿੰਨੇ ਆ, ਗੱਲਾਂ ਤੇਰੀ ਜਾਨ ਨੂੰ ਚਾਹ ਦਾ ਘਾਟਾ ਗਾ। ਤੈਨੂੰ ਚਾਹ ਨਾਲ ਤੋਲ ਦਾਂਗੇ।
ਬਸ ਚੱਲਦੇ ਆ ਫਿਰ ਘਰੇ, ਉਹ ਕੱਢਦੇ ਖੇਤ
ਹਾਂ, ਧੂੜ ਕੱਢਦੇ ਆ ਫਿਰ ਉਹਦੇ ਬਾਅਦ ਚ। ਅਸੀਂ ਬੱਚੇ ਬੁੱਚੇ ਬਿਠਾ ਦੇ ਸੀਗੇ ਛਤਰੀ ਤੇ, ਮੋਹਿਤ ਹੋਣੀ ਦੇਖਣਗੇ ਆਪੇ। ਤੇ ਫਿਰ ਚਾਚਾ ਧੋ ਲਾ ਮੂੰਹ, ਮੈਂ ਚਾਹ ਬਣਾਉਣਾ ਇਹਨੂੰ। ਅੱਜ ਭੈਣੇ ਸਾਨੂੰ ਪੂਰੀਆਂ ਲਾਹੁਣ ਲੱਗੀ ਹੋਈ ਆ, ਪੂਰੀਆਂ ਪਾਰੀਆਂ ਖਾ ਕੇ ਜਾਵਾਂਗੇ ਅਸੀਂ। ਅੱਜ ਭੈਣ ਸਾਡੀ ਸਾਨੂੰ ਪੂਰੀਆਂ ਬਣਾ ਕੇ ਦਿੰਦੀ ਸੀਗੀ, ਉਹ ਪਈਆਂ ਨੇ ਪੂਰੀਆਂ ਰੈਡੀ ਨੇ। ਇੱਧਰ ਵਾਲੇ ਹੋਰ ਬਣ ਰਹੀਆਂ ਨੇ। ਪਹਿਲਾਂ ਅਸੀਂ ਗੈਸ ਤੇ ਚਲਾਇਆ ਪ੍ਰੋਸੀਜਰ, ਗੈਸ ਤੇ ਗੱਲ ਬਣੀ ਨਹੀਂ ਹੈਗੀ, ਫਿਰ ਅਸੀਂ ਚੁੱਲ੍ਹੇ ਤੇ ਚਲਾਤੀਆਂ। ਇੱਧਰ ਆ ਵਿਹਲੀ ਜਨਤਾ। ਹਾਂਜੀ, ਆ ਤੁਸੀਂ ਵਿਹਲੇ ਹੀ ਹੋ। ਬਲੌਗ 'ਚ ਗਾਲ ਨਹੀਂ ਕੱਢਣੀ। ਨਾ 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 ਨਾ, ਬਲੌਗ ਚੱਲਦਾ। ਆ ਡਰਾਈਵਰ ਸਾਹਿਬ ਸਾਡੇ ਘਾਟ ਬਾਅਦ ਚ ਫਿਰਦੇ ਨੇ ਹਲੇ। ਅੱਜ ਨੀਂਦ ਪੂਰੀ ਅੱਖਾਂ ਕਰੀਏ ਤੈਨੂੰ। ਕੱਲ ਬਾਬੇ ਸੌਣ ਲੱਗਿਆ ਡੇਲੇ ਐ ਲੱਗਦਾ ਜਿਵੇਂ ਭੂਤ ਦਾ ਭਾਈ ਹੁੰਦਾਗਾ। ਚਾਚੇ ਤੇ ਡੈਡੀ ਨੇ ਡਾਂਗ ਚੱਕ ਲਈ, ਕਹਿੰਦੇ ਸਭ ਤੇ ਡਾਂਗ ਫਿਰੂ ਨਹੀਂ, ਵਿਹੜਾ ਵੂਹੜਾ ਧੋ। ਉਹ ਫਿਰਦਾ ਚੋਬਰ, ਉਹਨੂੰ ਪਾਣੀ ਲਿਆ ਕੇ ਦੇਣਾ। ਲੈ ਚਮਕਾ ਤਾ ਅੱਜ ਵਿਹੜਾ ਇਹਨਾਂ ਨੇ ਸਾਰਾ। ਕਰੋ ਚੈੱਕ। ਰਸੋਈ 'ਚ ਪੋਚੇ ਪੂਚੇ ਲਾ ਤੇ ਸੈੱਟ ਆ, ਇਕੱਲੇ ਭਾਂਡੇ ਧੋਣ ਵਾਲੇ ਰਹਿ ਗਏ, ਉਹ ਧੋਣੇ ਆ। ਲੋ ਜੀ, ਕਹਿੰਦੇ ਹੋਰ ਪਾਈਪ ਕੱਢ ਲਿਆ ਹੈਂ। ਲੋ ਜੀ, ਠੰਡਾ ਪਾਣੀ ਪੀਓ ਜੀ ਪਹਿਲਾਂ। Welcome ਜੀ, welcome. ਪੂਰੇ ਲੱਗੇ ਹੋਏ ਨੇ, ਵੱਟ ਕੱਢਣੇ ਅੱਜ। ਮੈਂ ਇੱਕ ਪਾਸੇ ਮੋਹਿਤ ਰੇਡਾਂ ਪਾਊਗਾ ਮੇਰੇ ਵੀਰ, ਤੇ ਦੂਜੀ ਸਾਈਡ ਉਹ ਹਰਮਨ ਲੱਗਿਆ ਹੋਇਆਗਾ। ਰੈਫਰੀ ਸਾਹਿਬ ਇੱਧਰ ਖੜੇ ਨੇ, ਜਿਹੜਾ ਗਲਤ ਕਰਦਾ ਫਿਰ ਡਾਂਗ ਫਿਰਦੀ ਆ। ਛੋਟੀ ਛੋਟੀ ਆ ਪਈ ਆ ਜੀ। ਲੋ ਜੀ, ਛੋਟੀ ਛੋਟੀ। ਅੱਜ ਕਹਿੰਦੇ ਸਭ ਦੇ ਡਾਂਗ ਫਿਰਨੀ ਆ। ਲਾ ਦਈਏ ਪੈਪ? ਓਕੇ, ਇੱਧਰ ਵੀ ਪਿਆ, ਉਹ ਵੀ ਚੱਕ ਲਿਆ ਮੈਂ, ਦੋ ਪਏ ਨੇ ਇੱਧਰ। ਇੱਧਰ ਵੀ ਆਪਾਂ ਜਮਾਂ ਸਾਫ ਸਫਾਈਆ ਕਰਤਾ ਅੱਜ। ਕਰੋ ਚੈੱਕ। ਚਾਦਰ ਰਹਿ ਗਈ ਵਿਛਾਉਣ ਵਾਲੀ, ਚਾਦਰ ਵਿਛਾ ਦਈਏ, ਬਾਕੀ ਓਕੇ ਆ ਆਪਣਾ। ਆ ਗਲਾਸ ਰਹਿ ਜਾਂਦਾ ਜੀ, ਇਹ ਲੈ ਜੀ। ਲੋ ਜੀ, ਇੱਧਰ ਚਾਚਾ ਪੈਪ ਨਾਲ ਪੂਰਾ ਖਹਿੰਦਾ ਹੋਇਆ ਮੇਰੇ ਵੀਰਿਓ। ਗਰਮੀ ਪੂੰਝਣ ਨੂੰ ਤੇਰਾ ਰੁਮਾਲ ਜੀ, ਹਰਮਨ। ਚੱਲ ਮੈਂ ਲਿਆਉਣਾ ਜਾ ਕੇ ਰੁਮਾਲ। ਕਹਿੰਦੇ ਮੇਰੇ ਵੀਰੋ, KTM ਵੀ ਧੋਣ ਲੱਗ ਗਏ ਇੱਧਰੋਂ। ਉਧਰੋਂ ਪ੍ਰੈਸ਼ਰ ਪਾਣੀ ਦਾ ਚੱਲ ਰਿਹਾ, ਮੇਰੇ ਕੋਲੇ ਝਾੜੂ ਆ ਤੇ ਚਾਚਾ ਤੇ ਹਰਮਨ KTM ਧੋਂਦੇ ਆ, ਪੂਰੇ ਡੈਡੀ ਨੇ ਧੋਤੇ। ਬੁਲਟ ਮੈਂ ਧੋ ਦੂੰਗਾ, ਕੋਈ ਚੱਕਰ ਹੀ ਨਹੀਂ ਹੈਗਾ। ਕਾਲੀ ਘੋੜੀ।
ਬੁਰਸ਼ ਲਿਆਉਣਾ। ਉਧਰ ਇੱਕ ਚੋਬਰ ਆਪਣਾ ਚਾਹ ਬਣਾਉਣ ਲੱਗਿਆ ਹੋਇਆ ਹੈਗਾ। ਕੰਮ ਵੱਡੇ ਪੱਧਰ ਤੇ ਹੀ ਆਪਣਾ ਅੱਜ। ਲੋ ਜੀ, ਕੰਮ ਕੁਮ ਸਾਰਾ ਕਲੀਅਰ ਆ। ਕਿੱਧਰ ਨੂੰ ਜਾਣਾ ਚਾਚੇ?
ਇੱਕ ਤਾਂ ਆਪਣਾ ਯਾਰ ਮੈਕ ਨਹੀਂ ਲੋਟ ਆਇਆ, ਉਹ ਬਦਲਣਾ, ਪਾਵਰ ਬੈਂਕ ਲੈਣੀ ਆ, ਤੇ ਅੱਜ ਚੱਲਣੀ ਆਪਣੀ ਮਸ਼ੀਨ, ਕਣਕ ਵੱਢਣੀ ਆ, ਤੇ ਉਹ ਦਿਖਾਉਂਦੇ ਆ ਪ੍ਰੋਗਰਾਮ ਫਿਰ।
ਹਾਂ। ਹੂੰ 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 ਹੂੰ
ਚੱਲ ਉਹਦੀ ਤਿਆਰੀ ਵਿਆਰੀ ਕਰਦੇ ਆ, ਟਰਾਲੀ ਟਰੈਕਟਰ ਤੇ ਡੈਕ ਡੁੱਕ ਕਰਦੇ ਆ ਲੋਡ, ਫਿਰ ਕੱਢਦੇ ਆ ਕਰਦਾ ਹੈ।
ਹੂੰ ਹੂੰ ਬਾ ਠੀਕ ਆ। ਹਾਂ, ਤੇ ਹਰਮਨ ਹਲੇ ਘਰੇ ਹੀ ਆ ਫਿਲਹਾਲ। ਤੇ ਜਦੋਂ ਆਪਣੀ ਮਸ਼ੀਨ,
ਹਾਂ,
ਮੈਂ ਫਿਰ ਕਬੂਤਰਾਂ ਦੀ ਦੇਖਭਾਲ ਤੇ ਆ।
ਓਹ ਬੱਲੇ ਸੌਣ ਲੱਗੇ, ਦਿਲ ਹੀ ਖੁਸ਼ ਕਰਤਾ, ਦਿਲ ਹੀ ਖੁਸ਼ ਕਰਤਾ।
ਹੋਰ ਮੈਂ ਕਬੂਤਰ
ਤੇ
ਮੋਹਿਤ
ਦੇਖਣੇ ਆ,
ਜਿਹੜਾ ਪ੍ਰੋਗਰਾਮ ਹੋਊ ਤੁਹਾਨੂੰ ਦੱਸਾਂਗੇ।
ਬੱਕਰੀਆਂ ਨਾਲ ਚਲਿਆ ਗਿਆ। ਹਾਂ, ਜਿਹੜਾ ਪ੍ਰੋਗਰਾਮ ਹੋਊਗਾ ਤੇਰੇ ਕੋਲੇ ਆਉਣੇ ਆ।
ਹਾਂ,
ਕਬੂਤਰਾਂ ਦਾ ਕੰਮ ਬਸ ਦਾਣੀ ਪਾਉਣੇ ਨੇ ਇਕੱਲੇ, ਬਾਕੀ ਤਾਂ ਹਾਂ ਬਚੀ ਦੇਖਣਾ ਨੇ, ਹੋਰ ਕੁਝ ਨਹੀਂ ਕਰਨਾ।
ਮੈਂ ਬੱਚੀ ਦੇਖਣੇ ਨੇ ਗੱਲੇ।
ਆਵਾਜ਼ ਦੱਸੋ ਕਿਵੇਂ ਆ?
ਤੇ ਚਾਚਾ ਆਏ ਸੀਗੇ ਅੱਡੇ ਤੇ, ਆ ਤੁਹਾਨੂੰ ਪਤਾ ਹੱਥ ਗੁੱਟ ਹਿੱਲਿਆ ਹੋਇਆ ਆ ਲਿਆ ਗਾ ਆਪਾਂ। ਆ ਆਪਣੇ ਡਾਕਟਰ ਸਾਹਿਬ ਨੇ, ਮਿਲਾਉਣੇ ਸਾਡੇ ਡਾਕਟਰ ਸਾਹਿਬ ਨਾਲ। ਆ ਸਾਡੇ ਡਾਕਟਰ ਸਾਹਿਬ ਨੇ। ਹੋਰ ਜੀ, ਹੁਣ ਦੱਸੋ ਕਿੰਨੇ ਕੁ ਦਿਨ ਚ ਜਾਣੀ ਫਿੱਟ ਹੋ ਜੂ ਕੰਮ ਇਹਦਾ?
ਬਸ 10 ਦਿਨ ਹੋਰ ਜ਼ਿਆਦਾ।
10 ਕੁ ਦਿਨ ਹੋਰ। ਹੱਡੀ ਦੇ ਤਰੇੜਾ ਹੀ ਕਰਕੇ ਆ। ਬਸ ਠੀਕ, ਓਕੇ, ਠੀਕ ਹੈ ਜੀ, ਧੰਨਵਾਦ ਜੀ। ਲੋ ਜੀ, ਹੁਣ ਮੈਂ ਤੇ ਚਾਚਾ ਚੱਲਦੇ ਆ।
ਬੈਠਾ ਹੁਣ ਕੰਮ ਵਧੀਆ ਸਪੋਰਟ ਹੋ ਗਈ।
ਹਾਂ, ਹੁਣ ਠੀਕ ਆ। ਹਾਂ, ਆਹ ਦੁਕਾਨ ਆ ਆਪਣੀ, ਆਹ ਆਪਣਾ ਅੱਡਾ ਆ ਗਿਆ ਬਈ ਲੋਹਟਬੱਦੀ ਦਾ।
ਉਹ
ਹਾਂ, ਮੂੰਹ ਬੈਗ 'ਚ ਹੀ ਆ। ਆਪਾਂ ਟੂਰ ਕਿੱਥੇ ਦਾ ਕੱਢਣਾ ਹੈਗਾ? ਜਾਣੀ ਹੁਣ ਦੇਖ ਬਲੌਗਿੰਗ ਵੱਡੇ ਪੱਧਰ ਦੀ ਕਰਨੀ ਆ। ਆ ਕੀ ਪਿਆ?
ਹਾਂ, ਓਏ ਓਏ
ਓਏ ਹੋਏ ਹੋਏ,
ਲੱਗੇ ਕਰ ਚੱਲ।
ਜਾਨਵਰ ਆ ਯਾਰ।
ਓਏ ਹੋਏ ਹੋਏ,
ਆਈ
ਹੈਗਾ ਜਾਂਦਾ ਓਏ।
ਨਹੀਂ, ਮਰ ਗਿਆ ਚਾਚਾ ਯਾਰ। ਸਾਡੇ ਕੋਲ ਯਾਰ ਕਹੀਂ ਕੋਈ ਤਾਂ ਹੈ ਨਹੀਂ ਕੋਈ ਸੋਹਣਾ ਜਾਨਵਰ ਸੀਗਾ, ਵਿਚਾਰਾ ਮਰ ਗਿਆ ਸੜਕ ਤੇ। ਆਪਾਂ ਸਾਈਡ ਤੇ ਰੱਖ ਦਿੰਦੇ ਹਾਂ, ਨਹੀਂ ਤਾਂ ਗੱਡੀ ਨੇ ਪੀਹ ਦੇਣਾ ਯਾਰ। ਜੇ ਆਪਣੇ ਕੋਲੇ ਕਹੀਂ ਕੋਈ ਹੁੰਦੀ ਨਾ, ਆਪਾਂ ਦੱਬ ਦਿੰਦੇ। ਹੁਣ ਕਹੀਂ ਨਹੀਂ ਹੈਗੀ ਸਾਡੇ ਕੋਲੇ ਆਹ ਟਾਈਮ, ਤਾਂ ਪ੍ਰਬੰਧ ਘੱਟ ਆ ਸਾਡੇ ਕੋਲੇ।
ਪ੍ਰਬੰਧ
ਚਲੋ ਕੋਈ ਨਾ, ਬਾਬਾ ਭਲੀ ਕਰੇ। ਲੋਹਟਬੱਦੀ ਤੋਂ ਆਪਾਂ ਪਹੁੰਚ ਗਏ ਕਲਸੀਆਂ। ਆਪਾਂ ਜਾਣਾ ਸੀਗਾ ਆਪਣੀ ਮੋਟਰ ਤੇ, ਅੰਮ੍ਰਿਤ ਵੀਰ ਵਾਲੀ ਤੇ। ਤੇ ਕਣਕਾਂ ਦੇਖੋ ਬਾਬਿਓ ਕਿੰਨੀਆਂ ਸੋਹਣੀਆਂ ਨੇ। ਇੱਧਰ ਵੀ ਦੇਖੋ ਗੌਰ ਨਾਲ ਤੇ ਦੂਜੇ ਪਾਸੇ ਵੀ ਦੇਖੋ। ਬਾਬਾ ਕਿਰਪਾ ਕਰੇ, ਜਿਨ੍ਹਾਂ ਨੇ ਫਸਲ ਤੇ ਮਿਹਨਤ ਕੀਤੀ ਆ, ਮਿਹਨਤ ਪੱਲੇ ਪਵੇ ਉਹਨਾਂ ਦੀ। ਅਸੀਂ ਆਏ ਸੀਗੇ ਮੋਟਰ ਤੇ, ਢਾਲੀ ਵਾਲਾ ਸਾਹਿਬ ਅੰਮ੍ਰਿਤ ਹੋਣੀ ਹੈ ਨਹੀਂਗੇ।
ਨਾ ਫੋਨ ਚੱਕਣ ਦੇ ਆ
ਤੇ ਫੋਨ ਚੱਕਦਾ ਨਹੀਂ, ਬੜਾ ਘੋਲੀ ਆ ਬਾਬਾ, ਫੋਨ ਵੀ ਨਹੀਂ ਚੱਕਦਾਗਾ।
ਨਾ, ਬਾਹਲਾ ਕੋਲੀ ਆ ਯਾਰ, ਕਣਕ ਵੱਢਣ ਵਾਲੀ ਆ।
ਤੇ ਆ ਸਾਡੀ ਮੋਟਰ ਆ, ਚੈੱਕ ਕਰੋ, ਕਣਕ ਵੱਢਣ ਵਾਲੀ ਆ, ਤਿਆਰੀ ਤੂਰੀ ਵਾਲੇ ਕੋਈ ਨਹੀਂ ਹੈਗੀ।
ਉਹ ਭੈਣ ਦਾ ਆਪਾਂ ਟਰੈਕਟਰ ਸਾਈਡ ਤੇ ਕਰੀ ਫਿਰਦੇ ਆ, ਨਾਲ ਟਰਾਲੀ ਤੇ ਮੰਗੀ ਫਿਰਦੇ ਆ।
ਹੋਰ ਆਏ ਤੇ ਹੀ ਜਿੰਮ ਲਾਉਣੇ ਹੁੰਦੇ ਆ। ਬਾਕੀ ਅੰਦਰੋਂ ਬਹੁਤ ਘੈਂਟ ਬਣਾਇਆ ਹੋਇਆ ਸਾਡਾ।
ਖੋਲ ਕੇ ਦਿਖਾਵਾਂਗੇ ਹੱਥ ਨੇ।
ਹਾਂ, ਹੱਥ ਨਾਲ ਦਿਖਾਵਾਂਗੇ ਤੁਹਾਨੂੰ। ਤੇ ਚਲੋ ਚਲੋ ਜੀ, ਘਰੇ ਚੱਲਦੇ ਹਾਂ ਹੁਣ।
ਚੱਲੀਏ, ਲਓ।
ਉਹ ਜੀ ਘਰੇ ਆ ਗਏ ਆਪਾਂ। ਆਓ ਜੀ, ਰਾਤ ਦੇ ਨਿਕਲੇ ਹੋਏ ਆ।
ਅਸੀਂ ਚਾਚੇ ਦੇ ਘਰੋਂ ਕੱਲ੍ਹ ਦੇ ਨਿਕਲੇ ਹੋਏ ਹਾਂ, ਦੁਪਹਿਰ ਦੇ 2 ਵੱਜ ਗਏ, ਹੁਣ ਵੜੇ ਆ ਕੇ ਦੁਪਹਿਰ ਦੇ 2 ਵੱਜ ਗਏ। ਦੇਖ ਲਾ, ਕਾਲੀ ਘੋੜੀ ਧੋਣੀ ਅੱਜ ਨਾ। ਕੱਲ ਪਾਵਰ ਬੈਂਕ ਲੈਣ ਜ਼ਰੂਰ ਗਏ ਸੀਗੇ, ਪਰ ਕੱਲ ਸਾਡੇ ਫਿੱਟ ਨਹੀਂ ਬੈਠੀ। ਉਹ ਸੀਗੀ 10,000 ਵਾਲੀ MH, ਸਾਨੂੰ ਚਾਹੀਦੀ ਆ 20 ਵਾਲੀ, ਤਾਂ ਕਰਕੇ ਆਪਾਂ ਅੱਜ ਫੇਰ ਜਾਂਦੇ ਆ। ਆਈ ਉਰੇ ਰੁਕ ਗਏ ਹੁਣ
ਦੇਖਦੇ ਯਾਰ, ਟੈਸਟ ਕਰਾ ਕੇ ਬਲੱਡ ਆਪਾਂ ਥੱਲੇ ਗੱਲ ਉਹ ਮੈਨੂੰ ਟਾਈਫਾਇਡ ਲੱਗ ਗਿਆ ਯਾਰ, ਜਿਹੜੇ ਹਿਸਾਬ ਨਾਲ ਫੰਕਸ਼ਨ
ਬਲੱਡ ਟੈਸਟ ਕਰਾਉਣਾ। ਠੀਕ ਜੀ। ਚੱਲ ਕੋਈ ਨਾ, ਚਲੋ ਫਿਰ ਡਾਕਟਰ ਸਾਹਿਬ ਕੋਲੇ। ਮੂੰਹ ਬੜਾ ਘੈਂਟ ਆਉਂਦਾ ਗਾ ਸਾਲਾ। ਲਓ ਜੀ, ਪਹਿਲਾਂ ਆਪਾਂ ਰੈਕੋਰਡ ਜਾਣਾ ਸੀ, ਕੈਂਸਲ ਕਰਤਾ ਤੇ ਘਰੇ ਆ ਕੇ ਮੈਨੂੰ ਭੁੱਖ ਬਹੁਤ ਲੱਗੀ ਸੀਗੀ। ਫਿਰ ਮੈਂ ਹਰਮਨ ਨੂੰ ਕਿਹਾ, ਮੈਂ ਕਿਹਾ ਹਰਮਨ ਕੀ ਕੀਤਾ ਜਾਵੇ? ਕਹਿੰਦਾ ਬਾਈ ਪੂਰੀਆਂ ਸੀ ਬਣਾਈਆਂ ਸੀ, ਸਾਰੀਆਂ ਖਤਮ ਹੋ ਗਈਆਂ ਤੇ ਹੁਣ ਤਾਂ ਕੁਛ ਨਹੀਂ ਹੈਗਾ ਡੱਬੇ 'ਚ। ਤੇ ਫਿਰ ਮੈਂ ਤੇ ਹਰਮਨ ਨੇ ਸਕੀਮ ਲਾਈ, ਚੁੱਲ੍ਹੇ 'ਚ ਅੱਗ ਬਾਲੀ ਤੇ ਚੌਲ ਧਰਨੇ ਆ ਹੁਣ। ਹਰਮਨ ਪੁੱਛ ਗਏ ਬਾਬਾ ਇਕੱਠੇ।
ਲਓ ਬਾਬੇ, ਉੱਪਰ ਲੱਗੇ ਆ ਤੜਕਾ ਲਾਉਣ।
ਤੇ ਇਹਦੇ ਵਿੱਚ ਹੀ ਹੁਣ ਮੈਂ ਆਲੂ ਪਾ ਦਿੰਦਾ, ਵਿੱਚ ਹੀ ਆਲੂ ਪਾ ਦਿੰਦਾ, ਵਿੱਚ ਹੀ ਮਿਰਚਾਂ ਪਾ ਦਿੰਦੇ ਆ, ਵਿੱਚ ਹੀ ਆਪਾਂ ਟਮਾਟਰ ਪਾ ਦਿੰਦੇ ਆ, ਸ਼ਿਮਲਾ ਮਿਰਚ ਪਾਉਣੀ ਉਹ ਵੀ ਪਾ ਦਾਂਗੇ।
ਹੋਰ ਬਾਬਿਓ, ਆਪਣਾ ਸਾਰਾ ਕਲੀਅਰ ਹੋ ਗਿਆ ਜੀ, ਤੜਕਾ ਤੁੜਕਾ ਆਪਾਂ ਨੇ ਲਾਤਾ ਸੀਗਾ। ਤੇ ਵੈਜੀਟੇਰੀਅਨ ਚੌਲ ਨੇਗੇ
ਵੈਜੀਟੇਰੀਅਨ ਚੌਲ ਆ ਪੂਰੇ, ਸ਼ਿਮਲਾ ਮਿਰਚ, ਗੱਠੇ, ਆਲੂ, ਟਮਾਟਰ, ਮਿਰਚਾਂ, ਸਾਰਾ ਕੁਝ ਹੀ ਪਾਇਆ ਹੋਇਆ ਸਾਡਾ।
ਸਾਰਾ, ਜਿੰਨੇ ਮੈਂ ਕਹਿੰਦਾ ਜਿੰਨੀਆਂ ਸਬਜ਼ੀਆਂ ਨੇ ਸਾਰੀਆਂ ਮਿਕਸ ਬ੍ਰਾਂਡ ਨੇਗੀਆਂ ਤੇ ਠੀਕ ਆ। ਤੇ ਆਹ ਆਪਾਂ ਨੇ ਹੁਣ ਪਾ ਦੇ ਚੌਲ, ਉਹ ਤੋਂ ਬਾਅਦ ਪਾਵਾਂਗੇ ਆਪਾਂ ਪਾਣੀ, ਤੇ ਉਸ ਤੋਂ ਬਾਅਦ ਮੰਨ ਕੇ ਚਲੋ ਵੀ ਤੁਸੀਂ ਵੀ ਅੱਧਾ ਘੰਟਾ ਇੱਕ ਘੰਟਾ ਆਪਾਂ ਇਹਨਾਂ ਨੂੰ ਛੱਡ ਦਾਂਗੇ। ਬਾਅਦ ਮੇ ਆ ਕੇ ਦੇਖਾਂਗੇ ਬਾਰ-ਬਾਰ ਵੀ ਹਾਂ ਵੀ ਕਿਵੇਂ ਥੱਲੇ ਤਾਂ ਨਹੀਂ ਲੱਗ ਗਏ, ਵੀ ਕਿਵੇਂ ਕੀ ਹਿਸਾਬ ਕਿਤਾਬ ਆ। ਤੇ ਜਦੋਂ ਬਣ ਗਏ ਉਦੋਂ ਫਿਰ ਆਪਾਂ ਦੱਸਾਂਗੇ ਵੀ ਹਾਂ ਵੀ ਹੁਣ ਚੌਲ ਬਣਨੇ।
ਹਰਮਨ ਤੂੰ ਐਂ ਕਰ, ਮੈਨੂੰ ਫੋਨ ਫੜਾ, ਮੇਰਾ ਹੱਥ ਦੁਖਣ ਕਰਕੇ ਨਾ ਮੇਰੇ ਤੋਂ ਕੜਛੀ ਮਾਰ ਕੇ ਘੁੰਮਦੀ ਨਹੀਂ ਹੈਗੀ, ਤੇ ਤੂੰ ਮਾੜੀ ਕੜਛੀ ਮਾਰ।
ਲਓ ਬਾਬਾ ਦਲਵੀਰ ਹੁਣ ਫੋਨ ਫੜੂ ਆਪਣਾ ਭਰਾ, ਤੇ ਦੇਖੋ।
ਹੱਥ ਦੁਖਦਾ ਵੀ ਹੈਂ। ਰੰਗ ਰੁੰਗ ਤਾਂ ਬੜਾ ਸੋਹਣਾ ਹੈਗਾ ਹਨਾ ਬਾਬੇ, ਰੰਗ ਬਹੁਤ ਘੈਂਟ ਆ। ਹਲਦੀ ਵਧੀਆ ਠੋਕ ਕੇ ਪਾਈ ਆ, ਤੇਲ ਵਧੀਆ ਪਾਇਆ ਹੋਇਆ, ਤਾਂ ਰੰਗ ਵਧੀਆ ਹੈਗਾ। ਛੜਿਆਂ ਦਾ ਤਾਂ ਫਿਰ ਬਾਬਾ ਐਂ ਚੱਲਦਾ ਹੈਗਾ।
ਬਾਬਾ ਜੇ ਕਿਸੇ ਨੇ ਵਿਆਹ ਸ਼ਾਦੀ ਦਾ ਆਰਡਰ ਬੁੱਕ ਕਰਨਾ, ਦਲਵੀਰ ਲੋਹਟਬੱਦੀ ਵਾਲਾ ਨਾਲ ਜ਼ਰੂਰ ਸੰਪਰਕ ਕਰੋ।
ਹਲਵਾਈ ਆਊਗਾ।
ਹਲਵਾਈ ਆਪਣਾ ਅੰਦਰ ਵੀ ਬੈਠਾ ਇੱਕ ਬਾਈ।
ਹਾਂ, ਇੱਕ ਅੰਦਰ ਬੈਠਾ, ਇੱਕ ਮੈਂ ਲਾ ਲਓ, ਇੱਕ ਆਹ ਲਾ ਲਓ।
ਮੈਂ
ਹਾਂਜੀ ਸਾਹਿਬ, ਰੈਡੀ ਹੈ ਜੀ?
ਰੈਡੀ ਆ ਜੀ, ਕਰੋ ਗਾਂ ਦੇਖੋ
ਲਓ ਜੀ ਫਿਰ ਚਾਹ ਪੀ ਲਈ ਹੁਣ ਸਰ। ਕੜਛੀ ਕੱਢ ਲਓ ਬਾਰੀ ਜੀ, ਵੱਡੇ ਦਿਮਾਗੀ ਹੋ।
ਵਿਆਹ ਮੈਂ ਕਹਿੰਦਾ ਤੈਨੂੰ ਪਤਾ ਛੜੇ ਬੰਦੇ ਹੁਣ ਕਰੀਏ ਕਿ
ਛੜਿਓ ਫਿਰ ਭੈਣ ਜੀ, ਕੰਮ ਤਾਂ ਸਹੀ ਕਰਨਾ।
ਸਾਲੇ।
ਲੈ ਵੀ ਆਪਾਂ ਆਏ ਸੀ ਆਪਣੇ ਬਾਗਲੇ 'ਚ ਤੇ ਚੋਬਰ ਆਪਣਾ ਖਾ ਰਿਹਾ ਕੀ ਚੁਕੰਦਰ, ਬਲੱਡ ਵਧਾਏਗਾ ਹੈ।
ਚੁਕੰਦਰ ਆ। ਹਾਂ, ਬਾਪੂ ਨੇ ਸਾਡੇ ਨੇ ਚੁਕੰਦਰਾਂ ਦੀ ਖੇਤੀ ਕੀਤੀ ਸੀਗੀ, ਬਹੁਤ ਜ਼ਿਆਦਾ ਨੇ, ਅੱਧਨੋਂ ਵੱਧ ਪੱਟ ਕੇ ਛੱਡ ਤੇ।
ਤੇ ਹਾਂ, ਹੋਰ ਕੀ ਕੀ ਆ?
ਹੋਰ ਕੱਦੂ ਵੀ ਨੇ, ਸ਼ਿਮਲਾ ਮਿਰਚ ਵੀ ਨੇ, ਗੱਠੇ ਵੀ ਨੇ, ਛੋਲੇ ਵੀ ਨੇ, ਤੇ ਹੋਰ ਬਾਪੂ ਕੀ ਕੀ ਆ?
ਹਾਂ ਹਾਂ,
ਪੁਦੀਨਾ ਵੀ ਆ, ਆ ਚੁਕੰਦਰ ਵੀ ਨੇ, ਚੁਕੰਦਰ ਬਾਬਾ, ਚੁਕੰਦਰ, ਭਿੰਡੀ ਵੀ ਆ।
ਭਿੰਡੀ ਹਜੇ ਉਹ ਤਿਆਰ ਹੁੰਦੀ ਆ।
ਇਧਰ ਆਂਡੇ ਵੀ ਪਾਤੇ, ਵੈਜੀਟੇਰੀਅਨ ਵੀ ਕਰਤਾ, ਸ਼ਾਕਾਹਾਰੀ ਵੀ ਕਰਤਾ ਬਾਪੂ ਨੇ, ਮਾਸਾਹਾਰੀ ਵੀ ਕਰਤਾ।
ਤੇ ਬੱਚੇ ਵੀ ਕਢਾਏ ਹੋਏ ਆ ਤਾਂ ਆਪਣੇ।
ਹਾਂ, ਬੱਚੇ ਮੁਰਗਿਆਂ ਦੇ ਬੱਚੇ।
ਆ ਦੇਸੀ ਮੁਰਗੇ, ਸੀਲ ਮੁਰਗੇ।
ਹਾਂ, ਆ ਦੇਸੀ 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 ਆਂਡੇ ਨੇ ਇਹਦੇ ਵਿੱਚ, ਦਿਖਾਉਣਾ ਤੈਨੂੰ ਮੈਂ।
ਹਾਂ
ਤੇ ਮੈਂ ਵਿੱਚ ਚੁਕੰਦਰ ਵੀ ਪਾਈ ਫਿਰਦਾਗਾ, ਮੈਂ ਘਰੇ ਆ ਕੇ ਖਾਵਾਂਗੇ, ਜੂਸ ਬਣਾ ਕੇ ਪੀਵਾਂਗੇ।
ਐਟਮਾ। ਇੱਕ ਬੰਦਾ ਸਾਡਾ ਉੱਧਰ ਲੱਗਿਆ ਹੋਇਆ ਕੁੱਤੇ ਨੂੰ ਨਮਾਉਣ।
ਦੇਸੀ ਆਂਡੇ ਦੀ ਰਾਤ ਨੂੰ ਭੁਰਜੀ ਬਣਾਵਾਂਗੇ ਅੱਜ। ਕੁੱਤੇ ਨੂੰ ਨਵਾਉਣਾ, ਕੁੱਤੇ ਨੂੰ ਨਵਾਉਣ ਲੱਗਿਆ ਬਾਪੂ,
ਹਾਂ,
ਪਾਣੀ ਛਿੜਕਣ ਲੱਗਿਆ ਹੋਇਆ।
ਕੁੱਤਾ ਇੱਕ ਤਾਂ ਬੜਾ ਖਤਰਨਾਕ ਰੱਖੀ ਫਿਰਦਾਗਾ। ਹੈ ਲੱਤ ਨਾ ਫੜਵਾ ਦੀ ਕਿਤੇ ਮੁੰਡੇ ਦੀ। ਹੈ
ਮੈਂ ਟੀਕੇ ਲਵਾਉਣਾ ਫਿਰ ਆ ਸਾਲੇ ਲਾਉਂਦੇ ਵੀ ਮੇਰੇ ਹਾਲ ਦੇ 8-9 ਟੀਕੇ ਨੇ।
ਹੋਰ ਆਓ ਆ ਵੀ ਆਪਾਂ ਕਿਸੇ ਦਿਨ ਸਟਾਰਟ ਕਰਕੇ ਘਰੇ ਲਾ ਕੇ ਆਉਣਾ ਯਾਰ। ਜੱਦੀ ਪੋਸਤੀ ਟਰੈਕਟਰ ਆਪਣਾ,
ਨਾਲ ਹੀ ਕਣਕ ਵੱਢਦੇ, ਹੁਣ ਇਹਨੂੰ ਲੈ ਕੇ ਜਾਵਾਂਗੇ।
ਉਹ ਟਰਾਲੀ ਟਰੂਲੀ ਪਾਉਂਦੇ ਆ ਮਗਰੇ ਦੇ।
ਬਲੌਗ ਵਾਲੇ ਬਹੁਤ ਆਉਣੇ ਹਲੇ, ਕਣਕ ਵੱਢਣ ਦਾ ਬਲੌਗ ਆਉਣਾ, ਤੂੜੀ ਬਣਾਉਣ ਦਾ ਬਲੌਗ ਆਉਣਾ, ਚੌਲ ਲਾਉਣ ਦਾ, ਕੱਦੂ ਕਰਨ ਦਾ
ਹਾਂ, ਕੰਮ ਦਾ ਭੈਣ ਦੇ ਯਾਰ ਸਿਰ ਚੜੇ ਪਏ ਆ।
ਕੰਮ ਜਿਹੜਾ ਪਏ ਅਸੀਂ।
ਆ ਨੱਕ ਦੇ ਕਿਵੇਂ ਲਬੜਿਆ।
ਇੱਧਰ ਬਹਿ ਜਾ, ਨੱਕ ਚ ਕੁੰਦਰ ਨਾਲ ਲਿਬੜ ਗਿਆ।
ਹਾਂ, ਤੇ ਆ ਆਪਾਂ ਫਾਰਮ ਤੇ ਸਬਜ਼ੀ ਦਾ ਕੰਮ ਚਲਾਉਣਾਗਾ, ਤੇ ਸਬਜ਼ੀ ਦੇਖੋ ਕਿਹੜੀ ਅਪਡੇਟ ਚੱਲਦੀ ਆ ਤੇ ਕਰੀਏ ਤਿਆਰ।
ਅਸੀਂ ਚੀਜ਼ਾਂ ਦੇ ਹਿਸਾਬ ਨਾਲ ਚੱਲਾਂਗੇ ਬਾਈ, ਹਾਂ ਐਡਵਾਂਸ ਚੱਲਾਂਗੇ।
ਹਾਂ, ਸੀਜ਼ਨ ਤੋਂ ਐਡਵਾਂਸ ਚੱਲਣਾ। ਹਾਂ, ਹੋਰ ਜਿਹੜੀ ਹੋਈ ਮਾੜੀ ਮੋਟੀ ਸਬਜ਼ੀ ਉਹ ਆਪਾਂ ਪਤਾ ਸੁਤਾ ਕਰਕੇ ਚੱਲ ਕੇ ਆਵਾਂਗੇ, ਠੀਕ ਆ? ਦੁਕਾਨ ਤੇ ਬੀ ਬੂ ਲਿਆਵਾਂਗੇ, ਬੇਲ ਬੂਟੇ।
ਬੀ ਬੂ ਲਿਆਵਾਂਗੇ, ਜਗ੍ਹਾ ਬਹੁਤ ਜ਼ਿਆਦਾ ਆ ਗਈ ਆਪਣੇ ਕੋਲੇ।
ਇੱਕ ਕਿੱਲਾ ਥਾਂ ਦਾ ਪੂਰਾ ਰੋਡ ਤੇ ਲੱਗਦਾਗਾ। ਤੇ ਬਾਗਲਾ ਬਣਾਇਆ ਹੋਇਆ ਆਪਣਾ, ਗੇਟ ਹੋ ਰਿਹਾ।
ਹਾਂ, ਅਰੇ ਬਾਪੂ ਨਾਲ ਮਿਲਾ ਸਾਡੇ ਨੂੰ।
ਬਾਪੂ ਹਜੇ ਸੰਗਦਾਗਾ, ਇਹ ਡੈਡੀ ਆ ਮੇਰਾ।
ਸਾਡਾ ਵੱਡਾ ਬਾਪੂ ਆ।
ਤੇ ਕੈਮਰੇ 'ਚ ਕੈਮਰੇ ਮੂਹਰੇ ਪਹਿਲੀ ਵਾਰ ਆਇਆ ਤਾਂ ਕਰਕੇ ਸੰਗਦਾਗਾ, ਬੋਲਣਾ ਵੀ ਔਖਾਗਾ ਹੈ ਆਪਣੀ ਤਾਂ ਚੱਲ ਸੰਗ।
ਬਾਪੂ ਦੱਸੇ ਕੋਈ ਗੱਲਬਾਤ ਲੱਗੀਆਂ ਪਈਆਂ ਤੀਆਂ। ਬਾਬੇ ਸਾਡਾ ਰੋਜ਼ ਦਾ ਕੰਮ ਆ।
ਤੇ ਉੱਧਰ ਬੈਠਾ ਤਾਇਆ, ਪਾਪਾ ਹੱਥ ਲਾ ਦੇ, ਠੀਕ ਆ ਜੱਟ।
ਆ ਰੋਲੇ ਕੱਢੇ ਪਏ ਨੇ ਬਾਪੂ ਦੇ ਸਾਡੇ ਦੇ, ਛੋਲੇ ਕੱਢੇ ਪਏ
ਹੋਰ ਇਹ ਝਾੜਨੇ ਆਗੇ, ਜਿੱਦਨੇ ਝਾੜੇ ਤੁਹਾਨੂੰ ਦਿਖਾਵਾਂਗੇ।
ਐ ਕਾਲੇ ਛੋਲੇ।
ਹੋਰ ਕਰਦੀ ਆਪਾਂ। ਲਓ ਜੀ, ਚੌਲ ਆਪਣੇ ਮੁੰਡੇ ਨੇ ਬਣਾ ਲਏ ਤੇ ਫੋਨ ਲੱਗਿਆਗਾ। ਇੱਕ ਤਾਂ ਚਿੱਤਰਕਾਰੀ ਸਾਨੂੰ ਆਪ ਕਰਨੀ ਪੈਂਦੀ ਹੈ ਸਾਰੀ, ਹੈ ਚੂੜੇ ਵਾਲੀ ਹੈ ਨੀ ਗੀ, ਉਹਦੀ ਘਾਟ ਆ।
ਚੂੜੇ ਵਾਲੀ ਨਹੀਂ ਹੈਗੀ ਨਾ, ਚੂੜੇ ਵਾਲੀ ਨਹੀਂ ਹੈਗੀ।
ਤੇ ਜੇ ਕੋਈ
ਲੱਸੀ ਰੈਡੀ ਆ ਬਾਈ, ਦਹੀਂ ਰੈਡੀ ਆ।
ਹਾਂ,
ਲਓ ਜੀ, ਆਪਣੇ ਚੌਲਾਂ ਜਿਵੇਂ ਤੁਹਾਨੂੰ ਪਤਾ, ਮੇਰੇ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ, ਦੁਬਾਰੇ ਦੱਸ ਦੇਣਾ, ਰਿਪੀਟ ਕਰ ਦਿੰਦਾ ਹੈਗਾ। ਸ਼ਿਮਲਾ ਮਿਰਚ, ਮਿਰਚਾਂ, ਟਮਾਟਰ, ਗੱਠੇ, ਆਲੂ।
ਤੇ ਆਹ ਨੌਜਵਾਨ ਬਹੁਤ ਹਿੰਮਤੀ ਆ। ਦੇਖੀ ਕੂਣੀ ਕਾਹਦੇ ਨਾਲ ਲਬੜੀ ਫਿਰਦਾ।
ਇਹਦਾ ਲੱਗ ਜਾਂਦਾ।
ਓ ਯਾਰ,
ਛੋਟੇ ਛੋਟੇ ਸ਼ਹਿਰਾਂ 'ਚ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਕਰਤਾ ਖਾਲੀ।
ਪਤਾ ਨਹੀਂ ਕੀ
ਹਾਂਜੀ, ਕਰਤਾ ਖਾਲੀ।
ਚਲੋ ਕਰਾਂ ਹੁਣ ਪਾਉਂਦੇ ਅਸੀਂ ਮੋਛੇ
ਚਲੋ
ਆ ਲੈ ਕੇ ਆ, ਮੈਂ ਗਲਾਸ ਲੈ ਕੇ ਜਾਂਦਾ।
ਹਾਂ,
ਤੇ ਮਿਲਦੇ ਆ ਤੁਹਾਨੂੰ ਚੌਲ ਖਾ ਕੇ।
ਅਗਲੀ ਵੀਡੀਓ 'ਚ।
ਲੈ ਵੀ ਬਾਬੇ, ਆਪਾਂ ਚੌਲ ਖਾ ਕੇ ਹੋ ਗਏ ਟੈਟ।
ਹਾਂ, ਚੌਲ ਕਿਵੇਂ ਬਣੇ ਸੀਗੇ ਚਾਚਾ?
ਕੰਮ 'ਚ ਮੈਂ ਕਹਿੰਦਾ ਬਟੇ ਘਟੇ ਪਏ ਆ ਓਏ, ਚੰਗੇ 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 ਸ਼ੈਫ ਫੇਲ ਕੀਤੇ ਪਏ ਆ ਵੀ ਮੁੰਡੇ ਨੇ, ਹੈ ਚਾਚਾ।
ਚੌਲ ਦੱਸ ਉਧਰ ਦਿਖਾ ਦੇ ਡੈਡੀ, ਕਿਵੇਂ ਬਣੇ ਸੀ ਬੇਟਾ? ਪਹਿਲੀ ਵਾਰ ਚੌਲ ਖਾਦੇ ਮੈਂ, ਚੌਲ ਕਦੇ ਖਾਦੇ ਨਹੀਂ।
ਹਾਂ,
ਅੱਜ ਆ ਚੌਲ ਚਮਚਾ ਲਾਉਣਾ ਸੀ, ਪਲੇਟ ਹੀ ਖਾ ਗਿਆ।
ਮੈਂ ਕਹਿੰਦਾ ਸਵਾਦ ਲਿਆਤਾ। ਤੇ thank you ਭਰਾ, ਤੇ ਟਰਾਈ ਕਰਾਂਗੇ।
Welcome ਵੀ welcome, ਬਹੁਤ ਬਹੁਤ ਧੰਨਵਾਦ। ਇੱਧਰ ਵੀ ਹੈਲਪ ਕੀਤੀ ਆ ਬਾਈ ਨੇ ਮੇਰੇ ਨੇ।
ਹਾਂ, ਆਹ ਮੁੰਡੇ ਨੇ ਬਹੁਤ ਜ਼ੋਰ ਲਾਇਆ। ਲੈ ਵੀ ਮੂੰਹ ਦਿਖਾ ਚੁੱਪਰਾ।
ਹਾਂ ਜੀ, ਵਿਆਹ ਸ਼ਾਦੀਆਂ ਦੇ ਆਰਡਰ ਫੁੱਲ ਕਰਾਂਗੇ ਜੀ।
ਤੇ ਸ਼ੈਫ ਬਹੁਤ ਵਧੀਆ। ਜੇ ਕੋਈ ਵੀ ਪ੍ਰੋਗਰਾਮ ਹੋਇਆ ਦੱਸ ਦਿਓ ਸਾਨੂੰ।
ਲਓ ਜੀ, ਅਸੀਂ ਫੇਰ ਪਹੁੰਚ ਗਏ ਦੁਕਾਨ ਤੇ। ਕੀ ਹਾਲ ਆ ਸਾਹਿਬ ਜੀ? ਠੀਕ ਜੇ?
ਆਏ ਹਾਏ, ਇਹ ਲੈ ਚਿੰਤਾ ਤੁਸੀਂ ਲਿਆ ਦੀ ਮੰਗਵਾਤਾ ਇਸਲਾ ਫਿਰ ਸਾਡਾ। ਆਏ ਹਾਏ, ਹੁਣ ਹੋਵੇ ਵਧੀਆ ਮੇਰਾ ਵੀਰ।
ਚੱਕ ਹਾਂ,
ਸਾਲ ਦੀ ਗਰੰਟੀ ਹੈ, ਕੁਛ ਵੀ ਹੋਵੇ ਹੈਂਡ ਟੂ ਹੈਂਡ
ਬਿੱਲ ਦੇ ਬਿੱਲ ਜਵਾਨ ਬੈਲ
ਜਵਾਨ।
ਬਾ ਠੀਕ ਆ, ਤੇਰੀ ਜ਼ਬਾਨ ਤੇ ਪੂਰਾ ਯਕੀਨ ਆ ਸਾਨੂੰ।
ਵਰਗੀ ਵੀ ਆ
ਡੱਬਾ।
ਇਹਨੇ ਡੱਬਾ ਤੇ ਡੱਬਾ ਖੜਕਾਤਾ, ਇਹਨੂੰ ਕਵਰ ਨਹੀਂ ਪਸੰਦ ਆਉਂਦਾ।
ਨਾ। ਆ ਕਰਤਾ ਪਾਸ,
ਇੱਕ ਤਾਂ ਜਿਹੜਾ ਹੁਣ ਪਾਇਆ ਹੋਇਆ ਪਾਸ ਕਰਤਾ, ਹੋਰ ਕਿਹੜਾ ਲੈਣਾ?
ਬਸ ਠੀਕ ਆ।
ਆਹ ਲੈ ਲੈ ਯਾਰ, ਆ ਵਧੀਆ ਘੈਂਟ ਜਿਹੜਾ ਮੇਰੇ ਪਾਇਆ ਹੋਇਆ।
ਆ ਠੀਕ ਆ, ਬਸ ਠੀਕ ਆ, ਲੈ ਲੈਣਾ।
ਹਾਂ ਠੀਕ ਆ। ਆ ਡੱਬਾ ਆ 15 ਪਲੱਸਾਂ ਦਾ ਡੱਬਾ ਹੀ ਆ, ਸਾਰਾ ਡੱਬਾ ਬੋਲ ਲਿਆ।
ਤੇ ਬਹੁਤ ਸੋਹਣੇ ਕਵਰ ਆ, ਜੇ ਕਿਸੇ ਨੂੰ ਚਾਹੀਦੇ ਹੋਏ
ਉਸਤਾਦ ਜੀ ਨਾਲ ਕਨੈਕਟ ਕਰ ਲਿਓ ਆਪਣਾ। ਉਸਤਾਦ ਜੀ ਨੰਬਰ ਬੋਲਿਓ ਆਪਣਾ।
ਤਾਂ ਤਾਜ ਨਾਲ।
ਮੈਂ ਸੁਣਿਆ ਤੁਸੀਂ ਡਿਲੀਵਰੀ ਵੀ ਕਰ ਦਿੰਦੇ ਹੋ।
ਆਲ ਇੰਡੀਆ ਡਿਲੀਵਰੀ ਹੈ ਜੀ। 99154 93001। ਇੰਸਟਾਗ੍ਰਾਮ ਪੇਜ ਆਪਣਾ ਕਾਸ਼ਿਫ ਮੋਬਾਈਲ ਵਰਲਡ, YouTube page ਆਪਣਾ ਕਾਸ਼ਿਫ ਮਾਰਟ ਦੇ ਨਾਮ ਤੇ ਹੈ।
ਬੱਲੇ ਤੇਰੇ
ਤੇ ਪੇਮੈਂਟ ਕਿਵੇਂ ਕਰੋਗੇ ਪੇਮੈਂਟ?
ਬਾਈ, ਬੱਚੇ ਫੋਨ ਲਾਉਂਦੇ ਸੀਗੇ, ਕਹਿੰਦੇ ਮਿਲਣਾਗਾ। ਹਾਂ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ? ਹੋਰ ਸੈੱਟ ਆ? ਵੀਡੀਓ ਦੇਖਦੇ ਹੋ? ਫੋਲੋ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਜੀ। ਕਲਸੀਆਂ ਦੀ ਬੱਚਾ ਪਾਰਟੀ ਆ ਜੀ, ਆਪਣੀਆਂ ਵੀਡੀਓ ਦੇਖਦੇ ਆ ਤੇ WhatsApp ਤੇ ਫੋਨ ਲਾਇਆ ਸੀ, ਕਹਿੰਦੇ ਵੀਰੇ ਕਿੱਥੇ ਆ, ਤੈਨੂੰ ਮਿਲਣਾਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਦੋਂ ਫ੍ਰੀ ਹੋਏ ਤੁਹਾਡੇ ਕੰਨੀ ਨੂੰ ਆਵਾਂਗੇ। ਤੇ ਅਸੀਂ ਹੁਣ ਰਾਏਕੋਟੋਂ ਵਾਪਸ ਆਉਂਦੇ ਸੀਗੇ ਤੇ ਹੁਣ ਇਹਨਾਂ ਨੂੰ ਮਿਲ ਕੇ ਜਾਂਦੇ, ਇਹਨਾਂ ਦਾ ਸ਼ਾਟ ਲਿਆਗਾ ਸਪੈਸ਼ਲ, ਆਪਾਂ ਬਲੌਗ 'ਚ ਪਾਵਾਂਗੇ। ਆ ਜਾਓ ਜੀ, ਖਿੱਚ ਲਓ ਫੋਟੋ।
ਲੈ ਮੈਂ ਕਹਤਾ
ਲੋ ਜੀ, ਆ ਚੋਬਰ ਆਇਆ, ਇਹ ਵੀ ਆਪਣੀ ਵੀਡੀਓ ਦੇਖਦੇ ਆ। ਪੰਜ ਹੋ ਗਏ, ਕਲਸੀਆਂ ਦੀ ਗੈਂਗ ਟੀਮ ਪੂਰੀ ਕਰਤੀ ਹੈ। ਚਲੋ ਫਿਰ ਸਾਡੀ YouTube ਤੇ ਪਾ ਦਈਏ। ਬਾ ਠੀਕ ਆ, ਚੈੱਕ ਕਰ ਲਿਓ, ਕੱਲ ਨੂੰ ਆਊਗੀ YouTube ਤੇ ਸ਼ਾਮ ਨੂੰ। ਠੀਕ ਹੈ ਜੀ, ਹਾਂ ਜੀ। ਲਓ ਜੀ, ਆਪਾਂ ਆ ਗਏ ਘਰੇ। ਚਾਚੇ ਨੇ ਜਾਣਾ ਹੁਣ ਪਿੰਡ ਨੂੰ, ਕੰਮ ਆ ਚਾਚੇ ਨੂੰ।
ਤੇ ਕੱਢਦੇ ਆ ਰੂਟ ਫਿਰ ਰਾਤ ਨੂੰ।
ਹਾਂ, ਕੋਈ ਚੱਕਰ ਨਹੀਂ। ਤੇ ਹੁਣ ਮੈਂ ਵੀ ਕਰਦਾ ਬਲੌਗ ਐਡਿਟ ਤੇ ਇੱਕ ਹੈਂ।
ਤੇ ਉਹ ਭੇਜਣੀਆਂ ਪਈਆਂ ਵੀਡੀਓ ਭੇਜ ਤੇ ਮੋਬਾਈਲ ਦੇ।
ਹਾਂ, ਵੀਡੀਓ ਪਾਤੀਆਂ। ਮੋਬਾਈਲ ਲਓ ਜੀ, ਚੱਕੋ ਸਰ ਮੋਬਾਈਲ।
ਹੁਣ ਕਦੋਂ ਆ ਮੈਂ ਤੇਰੇ ਕੋਲ ਆਇਆ ਦੱਸ ਮੈਨੂੰ।
ਮੈਂ ਜਦੋਂ ਮਰਜ਼ੀ ਆ ਜਾਓ।
ਓਕੇ।